ਹੁਣ ਆਪਾਂ ਗੱਲ ਕਰੀਏ ਵੀ ਮਤਲਬ ਜਿੱਥੇ ਪੂਰਾ ਮਤਲਬ ਵਜਨ ਵਾਲੀ ਚੀਜ਼ ਨੇ ਜਾਣਾ, ਠੀਕ ਆ।
ਤੁਹਾਡੇ ਕਹਿਣਾ ਮਤਲਬ ਘੋੜਾ ਚੜਾਉਣਾ ਉਹ ਵੀ ਆਪਣੇ ਕੋਲੇ ਹੱਲ ਹੈਗਾ, ਆਜੋ।
ਹਾਂ, ਜਿਵੇਂ ਘੋੜਾ ਚੜਾਉਣਾ ਮਤਲਬ, ਕਿਉਂਕਿ ਫਿਰ ਜੱਟਾਂ ਦਾ ਪਤਾ ਨਹੀਂ ਹੁੰਦਾ ਨਾ ਮਤਲਬ ਵੀ ਕੀ ਕੁਛ ਕਰ ਦੇਣਾ ਹਨਾ, ਪਤਲੀਆਂ ਵੱਡੀਆਂ ਵੱਡੀਆਂ ਚੀਜ਼ਾਂ ਹੁੰਦੀਆਂ।
ਹਾਂ ਹਾਂ, ਨਹੀਂ ਆਪਣੇ ਕੋਲੇ ਆ ਗਈ 80 mm ਜੈਬਰਾ।
ਅੱਛਾ
ਇਹ ਹੁਣ ਤੁਸੀਂ ਐਂ ਦੇਖ ਲਓ ਵੀ ਸਭ ਤੋਂ ਵੱਧ ਭਾਰ ਜਾਂਦਾ ਪੈਟਰੋਲ ਪੰਪਾਂ ਤੇ, ਹੌਲੀ ਚੀਜ਼ ਨੇ ਵੀ ਜਾਣਾ ਤੇ ਭਾਰੀ ਨੇ ਵੀ ਜਾਣਾ।
ਅੱਛਾ ਅੱਛਾ, ਵੀ ਸਪੈਸ਼ਲ ਮਤਲਬ ਪੰਪ ਵਾਸਤੇ ਆ ਇਹ।
ਪੰਪ ਹਾਂ ਫੁੱਲ ਹੈਵੀ, ਇਹਦੇ ਉੱਤੇ ਬਸ, ਇਹਦੇ ਉੱਤੇ ਹੈ ਨਹੀਂ, ਹਾਂ ਇਹਦੇ ਉੱਤੇ ਰੱਬ ਦਾ ਨਾਂ ਹੈ, ਉਹ ਬੰਦਾ ਲੈ ਨਹੀਂ ਸਕਦਾ।
ਠੀਕ ਆ, ਰੱਬ ਦਾ ਨਾਂ। ਠੀਕ ਹੈ ਜੀ। ਅੱਛਾ
ਹੁਣ ਇਹ ਪਹਿਲਾਂ ਥੱਲੇ ਨਿਰਾ ਪਾਊਗਾ, ਜਮਾਂ ਨਿਰਾ ਪਾਊਗਾ, ਉਸ ਤੋਂ ਬਾਅਦ ਉਹ ਵੀ 3-1 ਦਾ ਜਿਹੜਾ ਵਿੱਚ ਮਾਲ ਪਾਊਗਾ ਇਹਦੇ।
ਅੱਛਾ, ਨਿਰਾ ਪਾ ਕੇ। ਠੀਕ ਹੈ। ਠੀਕ ਹੈ ਜੀ।
ਤਾਰ ਆ ਪਈ ਆ ਫਾਈਬਰ ਦੀ ਵੀਰੇ,
ਅੱਛਾ, ਆਹ ਫਾਈਬਰ ਦੀ ਤਾਰ ਆ ਮਿੱਤਰੋ, ਲੈ ਆਪਾਂ ਤੁਹਾਨੂੰ ਦਿਖਾਈ ਦਿੰਨੇ ਆ।
ਫਾਈਬਰ ਦੀ ਤਾਰ। ਹਾਂ ਹਾਂ ਹਾਂ
ਅੱਛਾ, ਇਹ ਆ ਫਾਈਬਰ ਦੀ ਤਾਰ ਹੈ।
ਹਾਂ, ਪਹਿਲਾਂ ਨਾ ਲੋਹੇ ਦੀਆਂ ਪਾਉਂਦੇ ਸੀ ਵੀਰੇ, ਉਹ ਫੁੱਲ ਜਾਂਦੀਆਂ ਸੀਗੀਆਂ, ਇਹਦੀ ਕੁਛ ਨਾ ਫੁੱਲਣਾ ਇਹਨੇ ਨਾ ਕੁਛ ਨਹੀਂ ਹੁੰਦਾ ਇਹਨੂੰ, ਨਾ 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 ਕੁਛ ਨਹੀਂ, ਅਨਬ੍ਰੇਕੇਬਲ ਹੈ ਇਹ।
ਅੱਛਾ ਜੀ। ਅੱਛਾ ਅੱਛਾ, ਨਾ ਹੀ ਟੁੱਟੇ ਬਾਈ ਇਹ। ਅੱਛਾ
ਇਹ ਤਾਂ ਜੇ ਬਾਈ ਚਾਂਸ ਸਾਨੂੰ ਸਾਈਜ਼ ਛੋਟਾ ਕਰਨਾ ਪਈ ਤਾਂ ਸਪੈਸ਼ਲ ਕਟਰ ਨਾ ਕਰਦੇ ਆ, ਉਹ ਨਹੀਂ, ਅਨਬ੍ਰੇਕੇਬਲ ਹੈ ਇਹ।
ਅੱਛਾ, ਵੀ ਉਹ ਨਹੀਂ ਕੱਟੀ ਜਾਂਦੀ ਘਾਸ ਨਾਲ ਹਿਸਾਬ ਨਾਲ ਮਤਲਬ ਹੁੰਦਾ ਇਹ।
ਹਾਂ ਹਾਂ ਹਾਂ,
ਮਤਲਬ ਇਹਦੀ ਚੌੜਾਈ ਮਤਲਬ ਕਿੰਨੀ ਹੁੰਦੀ ਆ, ਉਚਾਈ ਮੰਨ ਲਾ ਜੇ ਆਪਾਂ ਗੱਲ ਕਰੀਏ।
ਇਹ 1.5 ਫੁੱਟਾ, 2.5 ਫੁੱਟਾ, 2.75 ਫੁੱਟਾ, ਇਸ ਤਰੀਕੇ ਦੇ ਆਪਣੇ ਕੋਲ।
ਅੱਛਾ, ਵੀ ਅਲੱਗ। ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kaku Heera. ਅੱਜ ਨਾ ਮਿੱਤਰੋ ਆਪਾਂ ਤੁਹਾਨੂੰ ਉਹ ਚੀਜ਼ਾਂ ਦਿਖਾਉਣੀਆਂ ਸਮਿੰਟ ਦੀਆਂ ਜਿਹੜੀ ਮਤਲਬ ਯਾਰ ਅੱਜ ਕੱਲ੍ਹ ਟ੍ਰੈਂਡ ਚੱਲੀ ਜਾਂਦਾ ਪੂਰਾ, ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਮੈਂ ਤੁਹਾਨੂੰ ਦੱਸ ਵੀ ਦਿੰਦਾ, ਜਿਵੇਂ ਟਾਈਲਾਂ ਹੋ ਗਈਆਂ, ਕੁਰਸੀਆਂ ਹੋ ਗਈਆਂ, ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ, ਕਿੱਥੇ ਖੜੇ ਆ, ਕੀ ਲੋਕੇਸ਼ਨ ਆ, ਤੇ ਆਪਣੇ ਨਾਲ ਬਾਈ ਜੀ ਨਾਲ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਹਾਂ, ਬਹੁਤ ਵਧੀਆ ਵੀਰੇ, ਹੋ ਠੀਕ ਹੋ?
ਹਾਂ ਹਾਂ ਵਧੀਆ ਵੀਰੇ।
ਅੱਛਾ ਵੀਰੇ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਹੁਣ ਆਪਾਂ ਕਿਹੜੀ ਜਗ੍ਹਾ ਖੜੇ ਆ ਜੀ?
ਆਪਾਂ ਦਸ਼ਮੇਸ਼ ਐਲੀਵੇਸ਼ਨ ਤੇ ਖੜੇ ਹੋ ਤੁਸੀਂ, ਖਿਆਲਾ ਕੈਂਚੀਆਂ ਮਾਨਸਾ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰ ਖਿਆਲਾ ਕੈਂਚੀਆਂ ਰਹਿ ਗਈਆਂ ਚੌਂਕ ਮਾਨਸਾ ਤੋਂ ਜਦੋਂ ਆਉਂਦੇ ਜੀਓ ਪੰਪ ਟੱਪਣ ਸਾਰ ਭਿੱਖੀ ਰੋਡ ਦੇ ਉੱਤੇ, ਇੱਧਰ ਭਿੱਖੀ ਰਹਿ ਗਈ, ਜੀਓ ਪੰਪ ਦੇ ਬਿਲਕੁਲ ਸਾਹਮਣੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ। ਅੱਛਾ, ਜੀਓ ਪੰਪ ਦੇ ਬਿਲਕੁਲ ਮਿੱਤਰੋ ਸਾਹਮਣੇ ਆਗਾ।
ਹਾਂ, ਦਸ਼ਮੇਸ਼ ਐਲੀਵੇਸ਼ਨ ਦੇ ਨਾਮ ਤੇ।
ਠੀਕ ਆ। ਹਾਂ, ਤੇ ਸਾਰੀਆਂ ਚੀਜ਼ਾਂ ਬਾਈ ਸਮਿੰਟ ਦੀ ਤਿਆਰ ਕਰਦੇ ਹੋ ਸਾਰੀਆਂ A to Z?
Cement ਦੀ ਕੋਈ ਵੀ ਚੀਜ਼, ਜਾਲੀਆਂ ਹੋ ਗਈਆਂ, ਇੰਟਰਲੌਕ ਟਾਇਲ ਹੋ ਗਈ, ਕੜੇ ਹੋ ਗਏ, ਪਾਵੇ, ਕੁਝ ਵੀ ਸਮਿੰਟ ਦਾ ਕੁਝ ਵੀ ਬੰਦਾ ਕਵੇ, ਆਪਾਂ ਜਿਹੜਾ ਆਪਣੇ ਕੋਲ ਹੈ ਨਹੀਂ, ਅਗਲਾ ਆਪਣੀ ਚੁਆਇਸ ਤੇ ਲਿਆ ਵੀ ਆਪਾਂ ਬਣਾ ਕੇ ਦੇ ਦਿਆਂਗੇ।
ਅੱਛਾ, ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ। ਅੱਛਾ, ਵੀ ਉਹੀ ਚੀਜ਼ ਤਿਆਰ ਕਰ ਦਿੰਦੇ ਹੋ। ਕਈ ਵਾਰੀ ਤੁਹਾਨੂੰ ਇੱਕ ਵਾਰੀ ਫਰਮਾ ਦਿਖਾਤਾ ਜਾਂ ਮਤਲਬ ਡਿਜ਼ਾਈਨ ਦਿਖਾਤਾ ਵੀ
ਤਿਆਰ ਕਰਨਾ ਆਪਾਂ ਨੂੰ, ਡਿਜ਼ਾਈਨ ਦਿਖਾ ਦੇ ਫਰਮਾਂ ਦਾ, ਆਪਾਂ ਆਪਣੇ ਆਪ ਤਿਆਰ ਕਰਨਾ ਸਾਰਾ, ਉਹਦਾ ਆਪਣੀ Responsibility ਹੈ।
ਠੀਕ ਆ, ਵੀ ਮਤਲਬ ਸਾਰਾ A to Z। ਲਓ ਵੀ ਮਿੱਤਰੋ, ਹੁਣ ਆਪਾਂ ਪਹਿਲਾਂ ਜਾਲੀਆਂ ਤੋਂ ਸਟਾਰਟਿੰਗ ਕਰ ਲਈਏ ਬਾਈ ਹਨਾ ਵੀਡੀਓ।
ਠੀਕ ਹੈ ਜੀ, ਆਇਓ ਜਾਲੀਆਂ ਤੇ।
ਆ ਜਾਓ ਬਾਈ, ਤੇ ਆਜੋ ਤੁਹਾਨੂੰ ਜਾਲੀਆਂ ਦਿਖਾਉਣੇ ਆਗੇ ਮਿੱਤਰੋ।
ਹਾਂਜੀ,
ਉਹ ਕਿਹੜੀ ਜਾਲੀ ਹੈ ਜਿਹੜੀ ਬਾਈ ਵਰਗੇ ਬਣਾਉਂਦੇ ਨਹੀਂ, ਠੀਕ ਆ। ਤੇ ਮੈਨੂੰ ਐ ਲੱਗਦਾ ਯਾਰ ਵੀ ਪੂਰੀ, ਹਾਂ ਲੱਗੀਆਂ ਦਿਖਾ ਦਿਓ ਬਾਈ।
ਉਧਰੋਂ ਆਪਾਂ ਪਹਿਲਾਂ ਲੱਗੀਆਂ ਦਿਖਾ ਦਿੰਦੇ ਆ, ਫਿਟਡ ਦਿਖਾ ਦਿੰਦੇ ਆ ਪਹਿਲਾਂ ਆਪਾਂ।
ਆ ਜਾਓ ਆ ਜਾਓ। ਹਾਂ, ਕਿਉਂਕਿ ਲੱਗੀਆਂ ਦਾ ਜ਼ਿਆਦਾ ਹਨਾ ਮਤਲਬ ਪਤਾ ਲੱਗੂਗਾ ਵੀ ਕਿੰਨੀਆਂ ਘੈਂਟ ਲੱਗਦੀਆਂ ਹਨਾ।
ਹਾਂ ਹਾਂ ਹਾਂ,
ਤੇ ਬਾਕੀ ਕਹਿੰਦੇ ਹੁੰਦੇ ਆ ਜਦੋਂ ਵੀ ਕੋਈ ਚੀਜ਼ ਤਿਆਰ ਕਰਦੇ ਆ, ਹਰੇਕ ਬੰਦਾ ਪੂਰੇ ਪਿਆਰ ਨਾਲ ਸ਼ੌਂਕ ਨਾਲ ਤਿਆਰ ਕਰਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਜਾਲੀਆਂ ਲੱਗੀਆਂ ਹੋਈਆਂ। ਤੇ ਅੱਛਾ ਬਾਈ, ਇਹਦੇ ਨਾਲ ਦੀਆਂ ਵੀ ਜਾਲੀਆਂ ਤਿਆਰ ਕਰਦੇ ਹੋ, ਉਹਦੇ ਨਾਲ ਦੀਆਂ ਵੀ ਕਰਦੇ ਹੋ? ਹੈਂ।
ਜਿੰਨੇ ਡਿਜ਼ਾਈਨ ਫਿੱਟ ਆਪਣੇ ਕੋਲ ਸਾਰੇ ਵੀਰੇ ਅਵੇਲੇਬਲ ਹੈਗੇ ਆ ਮੌਕੇ ਤੇ।
ਅੱਛਾ, ਠੀਕ ਹੈ ਜੀ।
ਹਾਂ, ਜੇ ਕੋਈ ਵੀਰ ਆਪਣਾ ਸਪੈਸ਼ਲ ਡਿਜ਼ਾਈਨ ਤਿਆਰ ਕਰਾਉਣਾ ਚਾਹੁੰਦਾ ਤਾਂ ਆਪਾਂ ਉਹ ਵੀ ਤਿਆਰ ਕਰ ਦਿਆਂਗੇ।
ਠੀਕ ਹੈ ਜੀ।
ਆਹ ਦੇਖੋ ਮਿੱਤਰੋ, ਪੂਰੇ ਸ਼ੌਂਕ ਨਾਲ ਬਾਈ ਜਾਲੀਆਂ ਤਿਆਰ ਕਰਦੇ ਆਗੇ ਤੇ ਬਾਕੀ ਤੁਹਾਨੂੰ ਕੁਰਸੀਆਂ ਵੀ ਦਿਖਾਵਾਂਗੇ।
ਮੈਂ ਵੀਰ ਨੂੰ ਕਹੂੰਗਾ ਨੇੜੇ ਕਰਕੇ ਡਿਜ਼ਾਈਨਿੰਗ ਦਿਖਾਵੇ ਪ੍ਰੋਪਰ। ਆ ਦੇਖੋ ਨਾ, ਫੁੱਲ ਫੁੱਲ ਪ੍ਰੋਪਰ ਹੈ, ਸਾਰੀ ਕੰਨੀ ਕੁੰਨੀ ਓਕੇ ਖੜੀ ਹੈ ਜਮਾ।
ਹਾਂ, ਡਿਜ਼ਾਈਨਿੰਗ ਦਿਖਾ ਦਿਓ ਬਾਈ। ਬਿਲਕੁਲ ਬਿਲਕੁਲ, ਜਮਾ ਕਹਿਣ ਦੀ ਲੋੜ ਨਹੀਂ। ਆ ਦੇਖੋ ਕਿਉਂ ਖੂੰਜੇ ਖਾਂਜੇ ਪੂਰੇ ਘੈਂਟ ਬਣਾਏ ਪਏ ਆ ਮਿੱਤਰੋ, ਹਨਾ।
ਹਾਂ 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 ਹਾਂ।
ਤੇ ਅੱਛਾ ਭਾਈ, ਇਹ ਤੇ ਮੰਨ ਲਓ ਵੀ ਕਿੰਨਾ ਕੁ ਮਤਲਬ ਕਿਹੜੇ ਹਿਸਾਬ ਨਾਲ ਤਿਆਰ ਕਰਦੇ ਹੋ ਮਤਲਬ ਮਟੀਰੀਅਲ?
ਇਹ ਆਪਾਂ 3 1 ਦਾ ਮਟੀਰੀਅਲ ਪਾ ਕੇ ਵੀਰੇ, ਤੇ ਫਾਈਬਰ ਦੀ ਤਾਰ ਪਾ ਕੇ ਤੇ ਨਹਿਰੀ ਪਾਣੀ 'ਚ ਤਿਆਰ ਕਰਦੇ ਹਾਂ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਨਹਿਰੀ ਪਾਣੀ ਦੇ ਵਿੱਚ ਤਿਆਰ ਕਰਦੇ ਹੋ।
ਹਾਂ ਹਾਂ ਹਾਂ।
ਠੀਕ ਆ।
ਆਮ ਤਾਂ ਹੁਣ ਲੋਕ ਤਿਆਰ ਕਰੀ ਜਾਂਦੇ ਆ, ਜਿਹੜਾ ਮੋਟਰ ਦੇ ਪਾਣੀ ਨਾਲ ਆ ਜਾਂ ਜਿਹੜਾ ਧਰਤੀ ਵਾਲਾ ਪਾਣੀ ਹੈਗਾ, ਉਹਦੇ ਨਾਲ ਸ਼ੋਰਾ ਬਹੁਤ ਆਉਂਦਾ, ਸ਼ੋਰੇ ਦੀ ਸਮੱਸਿਆ ਬਹੁਤ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹੁਣ ਆਪਣੀ ਜਾਲੀ ਦੀ ਫਿਨਿਸ਼ਿੰਗ ਦੇਖ ਲਓ, ਉਵੇਂ ਤੁਹਾਡੇ ਸਾਹਮਣੇ ਪਈ ਆ।
ਠੀਕ ਹੈ ਜੀ।
ਇੱਕ ਤੁਸੀਂ ਕਿਤੋਂ ਆਮ ਪ੍ਰਵਾਸੀ ਬੈਠੇ ਜਿਹੜੇ, ਉਹਨਾਂ ਕੋਲ ਨਹਿਰੀ ਪਾਣੀ ਦਾ ਪ੍ਰਬੰਧ ਨਹੀਂ, ਫਿਰ ਇਹਨੂੰ ਡੱਗ ਦੇ ਵਿੱਚ ਵੀ ਭਿਉਣੀ ਰੱਖਣੀ ਪੈਂਦੀ ਹੈ 3-4 ਦਿਨ ਘੱਟੋ ਘੱਟ, ਤੇ ਉਸ ਤੋਂ ਬਾਅਦ ਫਿਰ ਜਾਲੀ ਦੀ ਸ਼ਾਈਨਿੰਗ ਬਣਦੀ ਹੈ ਤੇ ਨਾਲੇ ਐ ਮਜ਼ਬੂਤੀ ਜਮਾਂ ਤਿਆਰ ਹੋ ਜਾਂਦੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ।
ਹਾਂ, ਤੇ ਹੁਣ ਮੈਂ ਤੁਹਾਨੂੰ ਅੱਗੇ ਬਣਦੀਆਂ ਵੀ ਦਿਖਾਉਣਾ ਲਾਈਵ।
ਅੱਛਾ, ਬਣਦੀਆਂ ਤਾਂ ਦੇਖਦੇ ਆ ਬਾਈ, ਆਜੋ ਕਰਾਂ ਸਾਰੇ ਜਾਣੇ।
ਹਾਂ ਹਾਂ
ਤੇ ਬਾਈ ਆਪਾਂ ਨੂੰ ਬਣਦੀਆਂ ਤਿਆਰ ਹੁੰਦੀਆਂ ਦਿਖਾਊਗਾ, ਤੇ ਕਿਉਂਕਿ ਮਿਸਤਰੀ ਇੱਧਰ ਲੱਗੇ ਹੋਏ ਨੇਗੇ, ਪੂਰਾ ਜੋਰਾਂ ਸ਼ੋਰਾਂ ਦੇ ਕੰਮ ਆ ਵੀ, ਮਤਲਬ ਪੂਰਾ ਵੱਡਾ ਕੰਮ ਆ ਬਾਈ ਇਹਦਾ ਯਾਰ ਨਾ, ਕਹਿਣ ਦੀ ਲੋੜ ਨਹੀਂ। ਤੇ ਆਹ ਦੇਖੋ, ਪਹਿਲਾਂ ਆਪਾਂ ਤੁਹਾਨੂੰ ਜਾਲੀਆਂ ਦਿਖਾ ਦਈਏ ਨਾ ਬਾਈ, ਪਹਿਲਾਂ ਇਧਰੋਂ ਤਿਆਰ ਹੋ ਰਹੀਆਂ ਨੇ ਤੇ ਬਾਈ ਵਰਗੇ ਲੱਗੇ ਹੋਏ ਨੇ।
ਹਾਂ ਹਾਂ ਹਾਂ
ਤੇ ਅੱਛਾ, ਆਹ ਡਿਜ਼ਾਈਨ ਹੋਰ ਆ ਬਾਈ ਹੈ।
ਹਾਂ, ਇਹ ਹੋਰ ਹੈ, 1.5 ਬਾਈ 2 ਚ ਆ ਗਿਆ, ਇਹ 2-4 ਚ ਆ ਗਿਆ, ਇਹ ਵੀ ਡਿਜ਼ਾਈਨ 2-4 ਚ ਹੈ।
ਅੱਛਾ ਅੱਛਾ, ਠੀਕ ਹੈ ਜੀ। ਠੀਕ ਆ। ਇਹ ਚੜਾਈ ਕਿੰਨੀ ਹੁੰਦੀ ਆ ਬਾਈ, ਕਿ ਕਿੰਨੀ ਮਰਜ਼ੀ ਬਣਵਾ ਸਕਦੇ ਹੋ ਵੀ ਜਿਹੜੇ?
ਨਹੀਂ, ਇਹ 2-4 ਦਾ ਸਾਈਜ਼ ਪ੍ਰੋਪਰ ਹੀ ਹੈ, ਪ੍ਰੋਪਰ ਸਾਈਜ਼ ਹੈ।
ਅੱਛਾ, ਪ੍ਰੋਪਰ ਹੀ ਆ ਮੰਨ ਲਾ।
ਹਾਂ, ਜੇ ਕੋਈ ਵਾਧਾ ਘਟਦਾ ਤਾਂ ਮਾੜਾ ਮੋਟਾ ਕਟਿੰਗ ਹੋ ਜਾਂਦੀ ਹੈ ਇਹਦੀ।
ਠੀਕ ਆ ਵੀ। ਅੱਛਾ, ਵੀ ਲਵਾਈ ਲੋਡ ਤੇ ਮੰਨ ਲਓ ਬਣਾ ਸਕਦੇ, ਕਈ ਵਾਰੀ ਆਪਾਂ ਇਹ ਕਰਨੀ ਹੋ, ਮਤਲਬ ਚੜਾਈ ਲੋਡ ਤੇ ਮੰਨ ਲਾ ਘੱਟ ਘੱਟ ਹੀ ਉਨੀ ਰਹੂ, ਮੰਨ ਲਾ ਉਨੀ ਰਹਿਣੀ ਹੈ ਨਾ।
ਹਾਂ, ਉਹਨੇ ਹੀ ਰਹਿਣਾ, ਉਹਨੇ
ਠੀਕ ਆ। ਇਧਰੋਂ ਆਹ ਡਿਜ਼ਾਈਨ ਹੋਰ ਆ ਗਿਆ ਨਾ, ਇਧਰ ਵੀ ਬਈ ਮਾਰਦੇ ਮਾਰਾ ਕੈਮਰਾ।
ਹਾਂ,
ਆਹ ਦੇਖੋ, ਆਹ ਡਿਜ਼ਾਈਨ ਯਾਰ ਬਹੁਤ ਬਾ ਕਮਾਲ ਆ ਬਾਈ ਹਨਾ। ਤੇ ਚੰਗੀ ਕੋਠੀ ਤੇ ਜਦੋਂ ਲਾਈਆਂ ਨਾ ਬਾਈ, ਮੈਂ ਕਹਿਣਾ ਰੂਹ ਖੁਸ਼ ਹੋ ਜੂ ਹਨਾ।
ਗੱਲ ਬਣਾ ਦੂ ਗੱਲ।
ਗੱਲ ਬਣਾ ਦੋ ਬਾਈ ਗੱਲ।
ਹਾਂ, ਆ ਦੇਖੋ ਆਹ ਇਸ ਤਰੀਕੇ ਨਾਲ ਨਾ ਪਹਿਲਾਂ ਆਪਾਂ ਵਧੀਆ ਥੱਲੇ ਨਿਰਾ ਪਾ ਕੇ, ਅਸਲ 'ਚ ਆਪਾਂ ਕਹਿੰਦੇ 3 ਇੱਕ ਰਹਿ 2.5 ਇੱਕ ਦਾ ਹੀ ਜਾਂਦਾ ਵੀਰੇ ਇਹ।
ਅੱਛਾ, ਕਾਰਨ ਬਾਈ?
ਕਾਰਨ ਆ ਦੇਖੋ, ਉਹਨਾਂ ਨੇ ਨਿਰਾ ਘੋਲ ਲਿਆ, ਹੁਣ ਇਹ ਪਹਿਲਾਂ ਥੱਲੇ ਨਿਰਾ ਪਾਊਗਾ, ਜਮਾਂ ਨਿਰਾ ਪਾਊਗਾ, ਉਸ ਤੋਂ ਬਾਅਦ ਉਹ ਵੀ 3 ਇੱਕ ਦਾ ਜਿਹੜਾ ਵਿੱਚ ਮਾਲ ਪਾਊਗਾ ਇਹਦੇ।
ਅੱਛਾ ਅੱਛਾ, ਨਿਰਾ ਪਾ ਕੇ। ਠੀਕ ਹੈ ਜੀ। ਠੀਕ ਹੈ ਜੀ।
ਤਾਰ ਆ ਪਈ ਆ ਫਾਈਬਰ ਦੀ ਵੀਰੇ,
ਅੱਛਾ, ਆਹ ਫਾਈਬਰ ਦੀ ਤਾਰ ਆ ਮਿੱਤਰੋ, ਲੈ ਆਪਾਂ ਤੁਹਾਨੂੰ ਦਿਖਾਈ ਦਿੰਨੇ ਆ।
ਫਾਈਬਰ ਦੀ ਤਾਰ। ਹਾਂ ਹਾਂ ਹਾਂ
ਅੱਛਾ, ਇਹ ਆ ਫਾਈਬਰ ਦੀ ਤਾਰ ਹੈ।
ਹਾਂ, ਪਹਿਲਾਂ ਨਾ ਲੋਹੇ ਦੀਆਂ ਪਾਉਂਦੇ ਸੀ ਵੀਰੇ, ਉਹ ਫੁੱਲ ਜਾਂਦੀਆਂ ਸੀਗੀਆਂ, ਇਹਦੀ ਕੁਛ ਨਾ ਫੁੱਲਣਾ ਇਹਨੇ ਨਾ ਕੁਛ ਨਹੀਂ ਹੁੰਦਾ ਇਹਨੂੰ।
ਅੱਛਾ ਜੀ। ਅੱਛਾ ਅੱਛਾ, ਨਾ ਹੀ ਟੁੱਟੇ ਬਾਈ ਇਹ।
ਨਾ ਨਾ ਨਾ, ਕੁਛ ਨਹੀਂ, ਅਨਬ੍ਰੇਕੇਬਲ ਹੈ ਇਹ।
ਅੱਛਾ
ਇਹ ਤਾਂ ਜੇ ਬਾਈ ਚਾਂਸ ਸਾਨੂੰ ਸਾਈਜ਼ ਛੋਟਾ ਕਰਨਾ ਪਈ ਤਾਂ ਸਪੈਸ਼ਲ ਕਟਰ ਨਾ ਕਰਦੇ ਆ, ਉਹ ਨਹੀਂ, ਅਨਬ੍ਰੇਕੇਬਲ ਹੈ ਇਹ, ਟੁੱਟਦੀ ਵੀ ਨਹੀਂ ਛੇਤੀ ਕਿਤੇ।
ਅੱਛਾ, ਵੀ ਉਹ ਨਹੀਂ ਕੱਟੀ ਜਾਂਦੀ ਕਸ ਨਾ। ਕਿਆ ਬਾਤ ਹੈ ਯਾਰ। ਲੈ ਵੀ ਆ ਜਾਓ ਮਿੱਤਰੋ,
ਆਹ ਦੇਖੋ ਲਾਈਵ ਮੁੰਡਾ ਕੱਢ ਰਿਹਾ ਪਾਵੇ ਵੀ।
ਆ ਜਾਓ ਬਈ। ਅੱਛਾ, ਇਹ ਆ ਗਏ ਆਪਣੇ ਪਾਵੇ ਹੈ।
ਹਾਂ, ਇਹ ਪਾਵੇ ਆ ਗਏ ਆਪਣੇ।
ਓਕੇ।
ਦੂਜਾ ਖਾਣਾ
ਇਹ ਦੂਸਰੀ ਸਾਈਡ ਤੋਂ ਨਹੀਂ ਬਾਈ ਗੋਲ ਹੁੰਦੇ ਫਿਰ ਇਹ ਲੋੜ ਤੇ ਜਿਵੇਂ ਆਪਾਂ ਜਿਵੇਂ?
ਨਹੀਂ ਇਹ, ਹਾਂ ਹਾਂ, ਇਹ ਆਪਣੇ ਆਪ ਇਹਨੇ ਚਪੇ ਦੇਣੇ ਕਾਰੀਗਰ ਨੇ।
ਅੱਛਾ ਅੱਛਾ, ਬਾਅਦ ਦੇ ਵਿੱਚ ਚਪੇਣੇ ਹੋ। ਠੀਕ ਆ, ਵੀ ਮਤਲਬ ਦੋ ਦੋ ਪਾਰਟਾਂ 'ਚ ਬਣਦੇ ਮਤਲਬ।
ਹਾਂ, ਜੇ ਕੋਈ, ਹਾਂ, ਜੇ ਕੋਈ ਬਣਦੇ, ਹਾਂ ਹਾਂ, ਜੇ ਕੋਈ ਕੰਪਲੀਟ ਕਹਿੰਦਾ ਤਾਂ ਆਪਾਂ ਕੰਪਲੀਟ ਵੀ ਤਿਆਰ ਕਰਕੇ ਦਿੰਦੇ ਹਾਂ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਇਹ ਕੰਪਲੀਟ ਨਾਲੋਂ ਪਰ ਇਹਦੀ ਸ਼ਾਈਨਿੰਗ ਵੱਧ ਹੁੰਦੀ ਆ।
ਆਹ ਦੇਖੋ ਮਿੱਤਰੋ, ਬਾਈ ਹੁਣ ਤਿਆਰ ਕਰੀ ਜਾਂਦਾ ਗਾ।
ਕਿਉਂਕਿ ਮਿਹਨਤ ਬਹੁਤ ਆਉਂਦੀ ਆ ਬਾਈ, ਹਨਾ?
ਮਿਹਨਤ ਬਹੁਤ ਆਉਂਦੀ ਹੈ ਤੇ ਮਿਹਨਤ ਨਾਲ ਹੀ ਕੁਆਲਿਟੀ ਬਣਦੀ ਹੈ ਇਹਦੀ।
ਹਾਂ, ਬਹੁਤ ਯਾਰ ਮਿਹਨਤ ਆਉਂਦੀ ਹੈਗੀ। ਬਿਲਕੁਲ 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 ਬਿਲਕੁਲ। ਬਾਕੀ ਯਾਰ ਗਾਰੰਟੀ ਵਾਲਾ ਕੰਮ ਆ ਬਾਈ ਯਾਰ, ਹਨਾ? ਇੱਕ ਵਾਰੀ ਨਾ ਤੁਸੀਂ ਬਾਈ ਹੋਰਾਂ ਕੋਲੇ ਮਤਲਬ ਹਨਾ ਆ ਕੇ ਦੇਖੋ ਪਹਿਲਾਂ, ਤੁਹਾਡਾ ਮਨ ਖੁਸ਼ ਹੋ ਜਾਊਗਾ ਵੀ ਯਾਰ ਬਾਕੀ ਕੁਆਲਿਟੀ ਹੈਗੀ ਹੈ, ਕਿਉਂਕਿ ਬਣੀ ਤਾਂ ਥਾਂ ਥਾਂ ਹੀ ਜਾਂਦੇ ਨੇ, ਪਰ ਜਿਹੜੀ ਆਹ ਕੁਆਲਿਟੀ ਆ ਬਾਈ ਹੋਰਾਂ ਕੋਲੇ ਮਤਲਬ ਬਹੁਤ ਘੱਟ ਲੋਕਾਂ ਕੋਲੇ ਆ।
ਹਾਂ, ਉਹ ਕੋਈ ਚੱਕਰ ਨਹੀਂ ਵੀਰੇ। ਹਾਂ ਹਾਂ
ਤੇ ਆ ਜਾਓ ਬਾਈ ਮਿੱਤਰੋ, ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਟਾਈਲਾਂ। ਟਾਈਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਕੁ ਪ੍ਰਕਾਰ ਦੀਆਂ ਤਿਆਰ ਕਰਦੇ ਆ ਬਾਈ ਵਰਗੇ, ਠੀਕ ਆ, ਤੇ ਕਿਹੜੇ ਕਿਹੜੇ ਰੰਗ ਆ, ਸਾਰੀ ਗੱਲਬਾਤ ਕਰਾਂਗੇ ਬਾਈ। ਹਾਂਜੀ ਬਾਈ ਜੀ, ਦੱਸੋ।
ਆਮ ਤਾਂ ਜਿਹੜੀਆਂ ਆਪਣੇ ਕੋਲੇ ਚੱਲਦੀਆਂ ਹੈਗੀਆਂ ਉਹ ਲਗਭਗ ਡਿਜ਼ਾਈਨ ਪਏ ਆ। ਕਈ ਵਾਰੀ ਕੋਈ ਸਪੈਸ਼ਲ ਡਿਜ਼ਾਈਨ ਤਿਆਰ ਕਰਾਉਣਾ, ਜਿਵੇਂ ਆਹ 60 mm ਚ ਆਈ ਡੰਬਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਮ ਹੀ ਤੁਸੀਂ ਦੇਖਦੇ ਗਲੀਆਂ ਗੁਲੀਆਂ 'ਚ ਆਪਣੇ ਲੱਗੀ ਹੁੰਦੀ ਹੈ, ਕੁਝ ਨਹੀਂ ਹੁੰਦਾ, ਵਧੀਆ।
ਹਾਂਜੀ, ਠੀਕ ਹੈ ਜੀ।
ਬਾਕੀ ਆਪਣਾ ISI mark ਹੈ ਵੀਰੇ।
ਅੱਛਾ, ਆਹ ਮਾਰਕ ਹੈ ਜੀ ਆਪਣਾ।
ਹਾਂ, ISI ਦਾ ਮਾਰਕ ਹੈ ਆਪਣੇ ਕੋਲ।
ਠੀਕ ਹੈ ਜੀ।
ਇਹਦਾ ਮਤਲਬ ਇਹ ਵੀ ਜੇ ਕਿਤੇ ਸਰਕਾਰੀ ਜਗ੍ਹਾ ਤੇ ਲੱਗਣੀ ਲਾਉਣਾ ਠੇਕੇਦਾਰ ਆਪਣੇ ਗੱਲਬਾਤ ਕਰਦਾ ਤਾਂ ਆਪਾਂ ਉਹਨੂੰ ਪ੍ਰੋਵਾਈਡ ਕਰਾ ਦਿਆਂਗੇ, ਕਰ ਸਕਦੇ ਹਾਂ।
ਅੱਛਾ ਅੱਛਾ, ਉੱਥੇ ਵੀ ਮਤਲਬ ਤੁਸੀਂ ਪਹੁੰਚ ਕਰ ਦਿੰਦੇ ਹੋ।
ਹਾਂ ਹਾਂ ਹਾਂ, ISI mark ਤੋਂ ਬਿਨਾਂ ਸਰਕਾਰੀ ਕੰਮਾਂ ਤੇ ਟਾਇਲ ਨਹੀਂ ਲਾ ਸਕਦੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਖੁੱਲਾ ਮਤਲਬ ਹਨਾ ਘੈਂਟ ਆ ਕੰਮ ਬਾਈ ਹੋਰਾਂ ਦਾ। ਤੇ ਆਜੋ ਹੁਣ ਤੁਹਾਨੂੰ ਆਪਾਂ ਆਹ ਵੀ ਟਾਈਲਾਂ ਦਿਖਾਉਣੇ ਆ। ਅੱਛਾ ਬਾਈ, ਕੈ ਪ੍ਰਕਾਰ ਦੀਆਂ ਬਣਦੀਆਂ ਟਾਈਲਾਂ ਜੇ ਆਪਾਂ ਗੱਲ ਕਰੀਏ?
ਆਪਣੇ ਕੋਲੇ ਹੈਗੀਆਂ 10-12 ਪ੍ਰਕਾਰ ਦੀ ਟਾਇਲ ਆਪਣੇ ਕੋਲ ਹੈਗੀ। ਇਹ ਡਮਰੂ ਸ਼ੇਪ 'ਚ ਆ ਜਾਂਦੀ ਹੈ।
ਅੱਛਾ, ਡਮਰੂ ਸ਼ੇਪ ਚ ਆ ਜੀ।
ਹਾਂ, ਇਸ ਤਰੀਕੇ ਨਾਲ ਦੋ ਤਿੰਨ ਕਲਰਾਂ 'ਚ ਹੋ ਜਾਂਦੀ, ਚਾਰ ਕਲਰ ਕਰਵਾ ਲਓ, ਬਲੈਕ ਵੀ ਹੋ ਜਾਂਦਾ ਵਿੱਚ ਇਹਦੇ, ਯੈਲੋ ਵੀ ਆਪਣੇ ਕੋਲੇ ਪਿਆ।
ਅੱਛਾ ਵੀ, ਠੀਕ ਹੈ ਜੀ।
ਬਸ ਇਹਦੀ ਇਸ ਤਰੀਕੇ ਨਾਲ ਡਿਜ਼ਾਈਨਿੰਗ ਹੋ ਜਾਂਦੀ ਹੈ ਤੇ ਬਹੁਤ ਮਜ਼ਬੂਤ ਟਾਇਲ ਹੈ ਇਹ ਵੀ।
ਅੱਛਾ ਅੱਛਾ ਬਾਈ, ਜੇ ਆਪਾਂ ਹੁਣ ਗੱਲ ਕਰੀਏ ਨਾ, ਜਿਵੇਂ ਕਿਸੇ ਨੇ ਮੰਨ ਲਓ ਵਿਹੜੇ ਦੇ ਵਿੱਚ ਮੰਨ ਲਓ ਟਾਇਲ ਲਾਉਣੀ ਆ ਹਨਾ, ਜਾਂ ਮਤਲਬ ਕੋਠੀ ਦੇ ਅੱਗੇ ਲਾਉਣੀ ਆ, ਤਾਂ ਮਤਲਬ ਜੇ ਰੰਗ ਦੀ ਗੱਲ ਕਰੀਏ, ਰੰਗ ਫਿਰ ਜਿਹੜਾ ਮਤਲਬ ਤੁਹਾਨੂੰ ਕਹਿੰਦਾ ਕਸਟਮਰ ਫਿਰ ਉਹੀ ਤਿਆਰ ਕਰਦੇ?
ਤਿਆਰ ਕਰਦੇ ਨੇ ਆਪਾਂ। ਹੁਣ ਆਪਾਂ ਮਾਨਸਾ ਸ਼ਹਿਰ 'ਚ ਹੀ ਦੇਣੀ ਆ, ਕਾਲੇ ਰੰਗ ਦੀ ਰੈਂਪ ਟਾਇਲ ਦੇਣੀ ਆ।
ਅੱਛਾ। ਠੀਕ ਹੈ ਜੀ। ਅੱਛਾ, ਸਾਰੀ।
ਹਾਂਜੀ, ਬਾਈ ਦਾ 400 ਪੀਸ ਦਾ ਆਰਡਰ ਹੈਗਾ, ਉਹ ਮੁੰਡੇ ਹੁਣ ਤਿਆਰ ਕਰੀ ਜਾਂਦੇ ਉਧਰ, ਉੱਥੇ ਕੰਮ ਚੱਲਦਾ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਆਹ ਕਿਹੜੀ ਸ਼ੇਪ ਮਤਲਬ ਕਹਿ ਸਕਦੇ ਆਪਾਂ ਨੂੰ?
ਇਹ ਬੀ ਸ਼ੇਪ ਆ ਗਈ ਵੀਰੇ।
B shape.
ਹਾਂ, ਇਹਦਾ ਤੁਹਾਨੂੰ ਮੈਂ ਅੱਗੇ ਡਿਜ਼ਾਈਨ ਦਿਖਾ ਦਿੰਦਾ, ਇਸ ਤਰੀਕੇ ਨਾਲ ਬਣ ਜਾਂਦਾ ਜੇ ਮੰਨ ਲਓ ਇਹ।
ਅੱਛਾ ਅੱਛਾ ਜੀ।
ਇਹਨੂੰ 3D ਕਹਿੰਦੇ ਆ।
ਓਕੇ। ਲਓ ਵੀ ਮਿੱਤਰੋ, ਦੇਖੀ ਚੱਲੋ ਕਰਾਂ।
ਇੱਕ ਕਾਲੇ ਰੰਗ ਦੀ ਪੈ ਜਾਣੀ ਇਹਦੇ 'ਚ।
ਅੱਛਾ, ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਪੈ ਜਾਂਦੀਆਂ, ਮਤਲਬ ਡਿਜ਼ਾਈਨ ਜਿਹਾ ਬਣ ਜਾਂਦਾ।
ਹਾਂ, ਪੈ ਕੇ, ਹਾਂ, ਜਿਵੇਂ ਆ ਇਸ ਤਰੀਕੇ ਇੱਥੇ ਕਾਲੇ ਰੰਗ ਦੀ ਪੈ ਜਾਊਗੀ, ਤਾਂ ਇਹ ਹੋ ਗਿਆ 3D design.
ਅੱਛਾ, ਓਕੇ, ਠੀਕ ਹੈ ਜੀ। ਆਹ ਦੇਖੋ ਮਿੱਤਰੋ, ਪੂਰੀ ਜਦੋਂ ਮੰਨ ਲਾ ਹਨਾ ਵਿਹੜੇ 'ਚ ਲਾਉਣਾ ਹੋਵੇ, ਕਿੰਨੀ ਮਤਲਬ ਸੋਹਣੀ ਲੱਗਣੀ ਆ ਟਾਇਲ ਲੱਗੀ ਹੋਈ ਹੈ ਨਾ। ਤੇ ਹੋਰ ਬਾਈ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਤਿਆਰ ਕਰਦੇ ਹਾਂ? ਠੀਕ ਆ ਬਾਈ ਜੀ, ਜੇ ਹੁਣ ਇਹ ਤਾਂ ਮੰਨ ਲਓ ਆਪਣੀਆਂ ਟਾਈਲਾਂ ਦੀ ਗੱਲ ਸੀਗੀ ਹਨਾ, ਜੇ ਹੁਣ ਆਪਾਂ ਗੱਲ ਕਰੀਏ ਵੀ ਮਤਲਬ ਜਿੱਥੇ ਪੂਰਾ ਮਤਲਬ ਵਜਨ ਵਾਲੀ ਚੀਜ਼ ਨੇ ਜਾਣਾ, ਠੀਕ ਆ, ਹਾਂ ਜਿਵੇਂ ਘੋੜਾ ਚੜਾਉਣਾ ਮਤਲਬ, ਕਿਉਂਕਿ ਫਿਰ ਜੱਟਾਂ ਦਾ ਪਤਾ ਨਹੀਂ ਹੁੰਦਾ ਨਾ ਮੰਨ ਲਓ ਵੀ ਕੀ ਕੁਛ ਕਰ ਦੇਣਾ ਹਨਾ, ਪਤਾ ਨਹੀਂ ਵੱਡੀਆਂ ਵੱਡੀਆਂ ਚੀਜ਼ਾਂ ਆਉਂਦੀਆਂ।
ਜੀ ਬਾਈ ਜੀ, ਤੇ ਤੁਹਾਡੇ ਕਹਿਣਾ ਮਤਲਬ ਘੋੜਾ ਚੜਾਉਣਾ, ਉਹ ਵੀ ਆਪਣੇ ਕੋਲੇ ਹੱਲ ਹੈਗਾ, ਆਜੋ। ਹਾਂ ਹਾਂ, ਨਹੀਂ ਆਪਣੇ ਕੋਲੇ ਆ ਗਈ 80 mm ਜੈਬਰਾ।
ਅੱਛਾ
ਇਹ ਹੁਣ ਤੁਸੀਂ ਐਂ ਦੇਖ ਲਓ ਵੀ ਸਭ ਤੋਂ ਵੱਧ ਭਾਰ ਜਾਂਦਾ ਪੈਟਰੋਲ ਪੰਪਾਂ ਤੇ, ਹੌਲੀ ਚੀਜ਼ ਨੇ ਵੀ ਜਾਣਾ ਤੇ ਭਾਰੀ ਨੇ ਵੀ ਜਾਣਾ।
ਅੱਛਾ ਅੱਛਾ, ਵੀ ਸਪੈਸ਼ਲ ਮਤਲਬ ਪੰਪ ਵਾਸਤੇ ਆ ਇਹ।
ਪੰਪ ਹਾਂ ਫੁੱਲ ਹੈਵੀ, ਇਹਦੇ ਉੱਤੇ ਬਸ, ਇਹਦੇ ਉੱਤੇ ਹੈ ਨਹੀਂ।
ਠੀਕ ਆ, ਰੱਬ ਦਾ ਨਾਂ।
ਹਾਂ, ਇਹਦੇ ਉੱਤੇ ਰੱਬ ਦਾ ਨਾਂ ਹੈ, ਉਹ ਬੰਦਾ ਲੈ ਨਹੀਂ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਜਿਹੜੇ ਭਰਾ ਪੈਟਰੋਲ ਪੰਪ ਲਾ ਰਹੇ ਨੇ, ਜਮਾਂ ਨੇੜੇ ਹੀ ਸਰ ਜਾਂਦਾ ਹਨਾ, ਪੂਰੀ ਘੈਂਟ ਕੁਆਲਿਟੀ ਆ, ਤੁਸੀਂ ਦੇਖ ਸਕਦੇ ਹੋ। ਤੇ ਮਟਾਈ ਬਾਈ ਫਿਰ ਇੱਕੋ ਜਿਹੀ ਹੁੰਦੀ ਇਹਨਾਂ ਦੀ?
ਇਹਦੀ 80 mm।
ਅੱਛਾ, ਦੂਜੇ ਨਾਲੋਂ ਅਲੱਗ ਹੁੰਦੀ ਹੈ।
ਹਾਂ, ਇਹ ਸਭ ਤੋਂ, ਹਾਂ ਉਹ ਤਾਂ 60 ਹੈ, ਸਭ ਤੋਂ ਵੱਧ ਮੋਟਾਈ ਇਹਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਤਰੀਕੇ ਦੀ ਇਹਦੀ ਸ਼ੇਪ ਵੀ ਇਸ ਤਰੀਕੇ ਨਾਲ ਬਣੀ ਹੈ, ਇਹ ਕਰੈਕ ਨਹੀਂ ਹੁੰਦੀ।
ਠੀਕ ਹੈ ਬਾਈ।
ਵੀ ਰੰਗ ਜਿਹੜਾ ਮਰਜ਼ੀ ਤੁਸੀਂ ਮਤਲਬ ਲੈ ਸਕਦੇ ਹੋ ਬਾਈ, ਹਨਾ, ਜਿਵੇਂ ਬਾਈ ਨੇ ਪਹਿਲਾਂ ਆਪਾਂ ਨੂੰ ਦੱਸਿਆ ਸੀਗਾ।
ਹਾਂ, ਰੰਗ ਦਾ ਵੀ ਕੋਈ ਚੱਕਰ ਨਹੀਂ।
ਤੇ ਬਾਕੀ ਬਾਈ ਤੁਹਾਨੂੰ ਹੋਰ ਦੱਸਦੇ ਆ, ਕੁਰਸੀਆਂ ਵੀ ਬਾਈ ਵਰਗੇ ਤਿਆਰ ਕਰਦੇ ਆ ਨਾ, ਜੇ ਕੁਰਸੀਆਂ ਮਤਲਬ ਕਿਸੇ ਨੇ ਬਣਵਾਉਣੀਆਂ ਹੋਣ, ਜਿਵੇਂ ਫਲੱਸ਼ ਵਾਲੇ ਮੰਨ ਲਓ ਵੀ ਕੜੇ ਕਹਿ ਦਿੰਦੇ ਆਪਾਂ, ਉਹ ਵੀ ਤਿਆਰ ਹੁੰਦੇ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਕਿ ਉਧਰ ਬਾਈ ਹੋਰਾਂ ਨੇ ਤਿਆਰ ਕਰ ਰੱਖਿਆ। ਬਾਈ ਮਾੜਾ ਜਿਹਾ ਮਾਰ ਦੇ ਕੈਮਰਾ। ਤੇ ਉਹ ਕਿਹੜੀ ਚੀਜ਼ ਹੈ ਯਾਰ ਜਿਹੜੀ ਸਮਿੰਟ ਦੀ ਬਾਈ ਵਰਗੇ ਤਿਆਰ ਨਹੀਂ ਕਰਦੇ, ਹਨਾ? ਸਾਰੀ ਚੀਜ਼ ਤੁਹਾਨੂੰ ਸਮਿੰਟ ਦੀ ਮਿਲੂ A to Z, ਠੀਕ ਆ। ਤੇ ਅੱਛਾ ਬਾਈ, ਜੇ ਹੁਣ ਆਪਾਂ ਮੰਨ ਲਓ ਵੀ ਕੜਿਆਂ ਦੀ ਗੱਲ ਕਰੀਏ, ਮਤਲਬ ਇਹ ਫਿਰ ਤੁਸੀਂ ਖੁਦ ਘਰੇ ਮਤਲਬ ਹਨਾ ਤੁਹਾਡੀ ਟੀਮ ਜਾਂਦੀ ਹੈ ਮਤਲਬ ਉਹਨੂੰ ਮੰਨ ਲਓ ਵੀ ਫਿੱਟ ਕਰਨ ਵਾਸਤੇ, ਜਾਂ ਮਤਲਬ ਇੱਥੋਂ ਚੱਕ ਕੇ ਲੈ ਜਾਂਦੇ ਆ ਮਤਲਬ ਜਿਹਨੇ?
ਅਗਲਾ ਆਪਣੇ ਨਾਲ ਕੰਟੈਕਟ ਕਰ ਲੇ ਨਾ, ਵੀ ਆਪਾਂ ਮਿਸਤਰੀ ਵੀ ਦੇ ਦਾਂਗੇ, ਉਹ ਜਿਹੜਾ ਖੂਹੀ ਪੱਟਣ ਵਾਲਾ ਬੰਦਾ ਉਹ ਦੇ ਦਾਂਗੇ, ਉਹ ਆਪਣੇ ਆਪ ਲੈ ਕੇ ਜਾਊਗਾ ਪਾ ਕੇ, ਫਿਰ ਉਹ ਸਕੁਅਰ ਫੁੱਟਾਂ 'ਚ ਰੇਟ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਜੇ ਕਿਸੇ ਵੀਰ ਨੇ ਕੋਈ ਮੰਨ ਲਓ ਉਹਦੇ ਕੋਲੇ ਬੰਦਾ ਹੈਗਾ, ਅਗਲੇ ਨੂੰ ਆਏ ਵੀ ਯਾਰ ਨਹੀਂ ਆਪਦਾ ਘਰ ਦਾ ਬੰਦਾ ਹੈ, ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ, ਤਾਂ ਇਕੱਲੇ ਕੜਿਆਂ ਦੇ ਪੈਸੇ ਦੇਵੇ ਆਪਾਂ ਨੂੰ, ਤਾਂ ਆਪਾਂ ਉਹ ਲੈ ਜੇ ਇੱਥੋਂ, ਕੋਈ ਚੱਕਰ ਨਹੀਂ।
ਠੀਕ ਹੈ। ਅੱਛਾ, ਹਾਂਜੀ,
ਤੇ ਜੇ ਕੋਈ ਵੀਰ ਨੇ ਦੂਰ ਭੇਜਣੇ ਆ ਤਾਂ ਕਿਰਾਇਆ ਉਹਨੂੰ ਦੇਣਾ ਪੈਣਾ, ਆਪਾਂ ਇੱਥੋਂ ਉਹਦੇ ਗਿਣ ਕੇ ਨਗ ਪਾ ਦਾਂਗੇ ਫੁੱਟਾਂ ਦੇ ਹਿਸਾਬ ਨਾਲ।
ਫੁੱਟਾਂ ਦੇ ਹਿਸਾਬ ਨਾਲ ਮਤਲਬ ਹੁੰਦਾ ਇਹ, ਮਤਲਬ ਇਹਦੀ ਚੌੜਾਈ ਮਤਲਬ ਕਿੰਨੀ ਹੁੰਦੀ ਆ, ਉਚਾਈ ਮਤਲਬ ਜੇ ਆਪਾਂ ਗੱਲ ਕਰੀਏ?
ਹਾਂ ਹਾਂ ਹਾਂ, ਇਹ 1.5 ਫੁੱਟਾ, 2.5 ਫੁੱਟਾ, 2.75 ਫੁੱਟਾ, ਇਸ ਤਰੀਕੇ ਦੇ ਆਪਣੇ।
ਅੱਛਾ, ਵੀ ਅਲੱਗ-ਅਲੱਗ ਹੁੰਦੇ ਹੈਗੇ।
ਹਾਂਜੀ ਹਾਂਜੀ ਹਾਂਜੀ, ਸਾਰੀ ਸਾਈਜ਼ ਹੈ ਨਾ, ਜਗ੍ਹਾ ਦੇ ਹਿਸਾਬ ਨਾਲ ਦੇਖਣਾ ਪੈਂਦਾ।
ਠੀਕ, ਠੀਕ ਹੈ ਜੀ।
ਕਿਸੇ ਕੋਲੇ ਬਾਈ ਕੋਲੇ ਜਗ੍ਹਾ ਘੱਟ ਹੁੰਦੀ ਹੈ, ਕਿਸੇ ਕੋਲੇ ਜ਼ਿਆਦਾ, ਜਿਵੇਂ ਅਗਲਾ ਚੁਆਇਸ ਕਰਦਾ ਆਪਾਂ ਉਹ ਜਿਹੀ ਚੀਜ਼ ਦੇ ਦਿੰਦੇ ਹਾਂ।
ਹੂੰ ਹੂੰ ਅੱਛਾ ਬਾਈ, ਇਹਦਾ ਫਾਇਦਾ ਕੀ ਹੁੰਦਾ? ਜਿਵੇਂ ਆਪਾਂ ਘਰੇ ਵੀ ਮੰਨ ਲਓ ਬਣਾ ਲੈਂਦੇ ਹਾਂ ਡੱਗ, ਇਹਦਾ ਮਤਲਬ ਫਾਇਦਾ ਕੀ ਹੈ, ਮਤਲਬ ਕਾਰਨ?
ਇਹਦਾ ਸਭ ਤੋਂ ਵੱਡਾ ਫਾਇਦਾ ਵੀਰੇ ਇਹ ਹੈ ਵੀ ਅੱਜ ਪਹਿਲਾਂ ਕੀ ਸੀ, ਆਪਣੇ ਖੂਹੀ ਭਰ ਗਈ, ਆਪਾਂ ਨੂੰ ਦੂਜੇ ਥਾਂ ਤੇ ਨਵਾਂ ਬੋਰ ਕਰਨਾ ਪੈਂਦਾ ਸੀ, ਪੈਂਦਾ ਸੀ ਨਾ।
ਹੂੰ ਹੂੰ ਕਰਨਾ ਪੈਂਦਾ ਜੀ, ਬਿਲਕੁਲ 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 ਬਿਲਕੁਲ।
ਤੇ ਹੁਣ ਜਦੋਂ ਆਪਾਂ ਇੱਕ ਵਾਰੀ ਖੂਹੀ ਕਰਕੇ ਇਹ ਕੜੇ ਪਾਤੇ, ਆਪਾਂ ਨੂੰ ਮੁੜ ਕੇ ਲੋੜ ਹੀ ਨਹੀਂ ਪੈਂਦੀ, ਬਸ ਇਹਨੂੰ ਵਿਹਲਾ ਹੋ ਜਾਣਾ ਇਹਨੇ, ਸਫਾਈ ਹੋ ਜਾਣੀ ਇਹਦੀ।
ਹੂੰ ਅੱਛਾ, ਸਫਾਈ ਹੋ ਜਾਣੀ ਆ।
ਹਾਂ, ਅੱਜ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਜਿਹੜੇ ਉਹ ਵੀਰ ਫਿਰਦੇ ਆ ਨਾ ਡੱਗ ਸਫਾਈ ਕਰਨ ਵਾਲੇ, ਥਾਂ ਥਾਂ ਤੇ ਨੰਬਰ ਲਿਖੇ ਉਹਨਾਂ ਦੇ।
ਹੂੰ ਹਾਂਜੀ ਹਾਂਜੀ, ਹਾਂ, ਥਾਂ ਦਾ ਨੰਬਰ ਲਿਖਿਆ ਹੋਇਆ ਬਿਲਕੁਲ।
ਹਾਂ ਹਾਂ ਹਾਂ, ਬਸ ਉਹਨਾਂ ਨੇ ਆ ਕੇ ਡੱਗ ਚੋਂ ਭਰ ਕੇ ਆਪਦਾ ਸਾਫ਼ ਕਰ ਜਾਣਾ।
ਹੂੰ ਹਾਂ, ਇੱਕ ਤਾਂ ਮਤਲਬ ਖਾਲੀ ਹੋ ਜਾਂਦੇ ਇਹਨਾਂ ਦੇ, ਇਹ ਸੁੱਖ ਆ ਹਨਾ।
ਹਾਂ,
ਤੇ ਜੇ ਬਾਈ ਆਪਾਂ ਗਾਰੰਟੀ ਦੀ ਗੱਲ ਕਰੀਏ ਫਿਰ ਕਿੰਨੇ ਚਿਰ ਦੀ ਗਾਰੰਟੀ ਹੁੰਦੀ ਇਹਦੀ?
ਇਹ ਖਰਾਬ ਹੀ ਨਹੀਂ ਹੁੰਦਾ ਵੀਰੇ, 30 ਸਾਲ ਤਾਂ ਕੁਛ ਹੀ ਨਹੀਂ ਹੁੰਦਾ, 30-40 ਸਾਲ ਕੁਛ ਨਹੀਂ ਹੁੰਦਾ ਇਹਨੂੰ।
ਅੱਛਾ, ਖਰਾਬ ਹੀ ਨਹੀਂ ਹੁੰਦਾ। ਠੀਕ ਆ। ਤੇ ਇੱਕ ਫਾਇਦਾ ਹੋਰ ਵੀ ਆ ਬਾਈ ਹਨਾ, ਮਤਲਬ ਇਹ ਜਗ੍ਹਾ ਵੀ ਘੱਟ ਰੋਕਦੇ ਆ ਜੀ।
ਜਗ੍ਹਾ ਘੱਟ ਰੋਕਦੇ। ਦੂਜੀ ਗੱਲ, ਪਾਣੀ ਦੀ ਵੇਸਟੇਜ ਬਹੁਤ ਘੱਟ ਹੈ ਇਹਦੇ 'ਚ।
ਅੱਛਾ,
ਹਾਂ, ਜਿਹੜੀ ਆਪਾਂ ਆਮ ਖੂਹੀ ਦੇ ਵਿੱਚ ਪਾਣੀ ਜ਼ਿਆਦਾ ਪਾਉਣਾ ਪੈਂਦਾ, ਇਹ 'ਚ ਕੋਈ ਉਹ ਦਿੱਕਤ ਨਹੀਂ, ਤੇ ਸਫਾਈ ਵੀ ਬਹੁਤ ਛੇਤੀ ਹੋ ਜਾਂਦੀ ਹੈ ਇਹਦੀ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਤੇ ਅੱਛਾ ਬਾਈ, ਆਪਾਂ ਮਤਲਬ ਨੱਕੇ ਵਗੈਰਾ ਵੀ ਤਿਆਰ ਕਰਦੇ ਹੋ?
ਨਹੀਂ, ਨੱਕੇ ਵੀ ਆਪਣੇ, ਹਾਂ ਨੱਕੇ ਤਾਂ ਮੰਨ ਕੇ ਚਲੋ ਆਪਣੇ ਹਜੇ ਕੱਢੇ ਨਹੀਂ, ਪਰ ਆਪਣੇ ਕੋਲੇ ਸੀਵਰਾਂ ਦੇ ਢੱਕਣ ਪਏ ਆ।
ਅੱਛਾ ਅੱਛਾ, ਸੀਵਰੇਜ ਦੇ ਢੱਕਣ ਪਏ ਹੈਗੇ।
ਸੀਵਰ, ਹਾਂ, ਉਹ ਗੋਲਾਈ ਗੋਲ ਵੀ ਪਏ ਨੇ, ਚੌਰਸ ਵੀ ਪਏ ਨੇ।
ਅੱਛਾ,
ਜੇ ਕੋਈ ਵੀਰ ਲੈਣਾ ਚਾਹਵੇ ਤਾਂ ਆਪਣੇ ਨਾਲ ਗੱਲਬਾਤ ਕਰ ਸਕਦਾ।
ਠੀਕ ਹੈ ਜੀ। ਇਹ ਆਹ ਕੀ ਚੀਜ਼ ਆ ਬਾਈ ਆਹ?
ਇਹ ਰੀਲਿੰਗ ਹੈ, ਇਹ ਰੀਲਿੰਗ ਹੈ।
ਅੱਛਾ, ਠੀਕ ਹੈ ਜੀ।
ਇਹ ਆਪਣੇ ਜਿਵੇਂ ਜਾਲੀਆਂ ਲਾ ਕੇ, ਜਾਲੀਆਂ ਦੇ ਉੱਤੇ, ਜਾਲੀਆਂ ਤੇ ਤੁਹਾਨੂੰ ਦਿਖਾਉਣੇ ਆਪਾਂ,
ਅੱਛਾ ਜੀ, ਆ ਜਾਓ।
ਜਾਲੀਆਂ ਦੇ ਉੱਤੇ ਇਸ ਤਰੀਕੇ ਨਾਲ ਕਵਰਿੰਗ ਹੋ ਜਾਂਦੀ ਹੈ ਇਹਦੀ।
ਹੂੰ ਲੈ ਵੀ ਮਿੱਤਰੋ, ਵੀਡੀਓ ਨੂੰ ਨਾ ਚੱਲਦੀ ਚੱਲਦੀ ਨੂੰ ਸ਼ੇਅਰ ਕਰਿਓ, ਤੇ ਬਾਈ ਦੇ ਨਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੇ ਜਦੋਂ ਮਰਜ਼ੀ 24 ਘੰਟੇ ਫੋਨ ਤੁਸੀਂ ਲਾ ਸਕਦੇ ਹੋ ਬਾਈ ਨੂੰ। ਅੱਛਾ, ਆਹ ਚੀਜ਼ ਆ।
ਆਹ ਦੇਖੋ, ਇਸ ਤਰੀਕੇ ਨਾਲ ਫਿਟਿੰਗ ਹੋ ਜਾਂਦੀ ਹੈ ਇਹਦੀ।
ਅੱਛਾ
ਇਧਰੋਂ ਇੱਥੇ ਆ ਗਈ ਪ੍ਰੋਪਰ।
ਅੱਛਾ, ਇਹਦੇ ਉੱਪਰ ਟਿਕ ਜਾਂਦੀ ਹੈ ਮੰਨ ਲਓ।
ਜੀ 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 ਬਾਈ ਜੀ।
ਠੀਕ ਆ, ਕਿਆ ਬਾਤ ਹੈ। ਤੇ ਲਓ ਵੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ। ਬਾਈ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਫਿਰ ਆਪਾਂ।
ਜਿੰਨੇ ਵੀ ਆਪਣੇ ਭੈਣ ਭਰਾ ਜੁੜੇ ਹੋਏ।
ਖਿਆਲਾ ਕੈਂਚੀਆਂ ਮਾਨਸਾ।
ਠੀਕ ਹੈ ਜੀ।
ਜਦੋਂ ਮਾਨਸਾ ਤੋਂ ਭਿੱਖੀ ਕੰਨੀ ਜਾਂਦੇ ਆ, ਜੀਓ ਦਾ ਪੰਪ ਆਉਂਦਾ 500 ਮੀਟਰ ਅੱਗੇ ਆ ਕੇ ਚੌਂਕ ਤੋਂ।
ਠੀਕ ਹੈ ਜੀ।
ਤੇ ਉਹਦੇ ਬਿਲਕੁਲ ਪੰਪ ਦੇ ਸਾਹਮਣੇ।
ਠੀਕ ਹੈ ਜੀ।
ਦਸ਼ਮੇਸ਼ ਐਲੀਵੇਸ਼ਨ ਦੇ ਨਾਮ ਤੇ।
ਠੀਕ ਹੈ ਜੀ, ਤੇ ਬਹੁਤ ਤਸੱਲੀ ਵਾਲਾ ਤੇ ਗਾਰੰਟੀ ਵਾਲਾ ਕੰਮ ਆ ਮਿੱਤਰੋ। ਵੀਡੀਓ ਨੂੰ ਸ਼ੇਅਰ ਕਰ ਲਓ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਮਿਲਦੇ ਆ ਕਦੇ ਫੇਰ, ਤੇ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਇੰਨਾ ਸਮਾਂ ਦਿੱਤਾ ਤੇ ਧੰਨਵਾਦ ਜੀ।
Thank you ਬਾਈ।